ਸਤਿ ਸ੍ਰੀ ਅਕਾਲ ਜੀ, Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆ ਆਲ ਓਵਰ ਸੂਟ। ਇਹ ਪਸ਼ਮੀਨੇ ਦੇ ਆਲ ਓਵਰ ਸੂਟ ਨੇ।
ਹੂੰ।
ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਲੈਣਾ ਹੈ, ਪੰਜ ਮੀਟਰ ਦੀ ਕਟਿੰਗ ਰਹੇਗੀ। ਆਲ ਓਵਰ ਸੂਟ ਨੇ ਸਾਰੇ।
ਥਾਨ ਵਾਲੇ ਰਹੇਗੇ ਹਾਂ, ਇਹ ਤਾਂ ਹੈਗਾ ਥਾਨ। ਇਹ ਮੈਚਿੰਗ ਹੀ ਹੈਗੇ ਸਾਰੇ, ਉਹ ਕੋਈ ਮੈਚਿੰਗ ਆਲ ਓਵਰ ਬੰਦ
ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਲੈਣਾ ਹੈ, ਤੁਸੀਂ ਉਸ ਨੂੰ ਸਟਿਚ ਕਰਾ ਕੇ, ਤਿਆਰ ਕਰਵਾ ਕੇ ਵੀ ਲੈ ਸਕਦੇ ਹੋ ਜਾਂ ਐਜ਼ it is ਤੁਸੀਂ ਸੂਟ ਮੰਗਵਾਉਣਾ ਹੈ, ਮੰਗਵਾ ਸਕਦੇ ਹੋ। ਸਾਰੇ ਬਹੁਤ ਹੀ ਸੋਹਣੇ ਪ੍ਰਿੰਟ ਨੇ। ਤੁਸੀਂ ਕੋਈ ਸੂਟ ਪਸੰਦ ਆਉਂਦਾ ਤਾਂ ਉਸਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜੇ ਤੁਸੀਂ ਸਟਿਚ ਕਰਾ ਕੇ, ਤਿਆਰ ਕਰਾ ਕੇ ਲੈਣਾ ਤਾਂ ਤੁਸੀਂ ਆਪਣਾ ਨਾਪ ਵਗੈਰਾ ਭੇਜ ਕੇ ਸਾਡੇ ਤੋਂ ਤਿਆਰ ਵੀ ਕਰਵਾ ਸਕਦੇ ਹੋ।
ਮੋਟੇ ਹੀ
ਸਾਰੇ ਪਸ਼ਮੀਨੇ ਦੇ ਹੀ ਸੂਟ ਨੇ।
ਮੋਟੇ ਨਹੀਂ। ਗਰਮੀ ਦਾ ਹਜੇ ਕਿਸੇ ਕੋਲ ਮਾਲ ਗਰਮੀ ਦਾ ਹਜੇ ਆਇਆ ਨਹੀਂ।
ਇਸ ਦੇ ਵਿੱਚ ਲਾਈਟ, ਡਾਰਕ ਹਰੇਕ ਤਰ੍ਹਾਂ ਦੇ, ਲਾਈਟ ਡਾਰਕ ਹਰੇਕ ਤਰ੍ਹਾਂ ਦੇ ਸੂਟ ਨੇ। ਸਾਰੇ ਪ੍ਰਿੰਟਡ ਸੂਟ ਨੇ, ਆਲ ਓਵਰ ਬਹੁਤ ਪਿਆਰੇ ਸੂਟ ਨੇ। ਇਹ ਸ਼ਿਮਰ ਪਸ਼ਮੀਨਾ ਦੇ ਨੇ। ਹਾਂਜੀ, ਇਹ ਨੈਕਸਟ। ਹਾਂਜੀ, ਸਾਰੇ ਪ੍ਰਿੰਟ ਬਹੁਤ ਸੋਹਣੇ ਨੇ, ਸਾਰੇ ਬ੍ਰਾਂਡ ਦੇ ਫੈਬਰਿਕ ਨੇ।